ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਜੂਨ ਦਾ ਮਹੀਨਾ ਦੂਜਾ ਐਤਵਾਰ ਪੰਡ ਆਇਆ ਹੁੰਦਾ ਹੈ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਆਣ ਕੇ ਸਤੀ ਮਾਤਾ ਜੀ ਦਾ ਆਸ਼ੀਰਵਾਦ ਲਵੋ। ਬਹੁਤ ਵਧੀਆ ਦੇਖ ਰਹੇ ਆ, ਸਾਰੇ ਹੁੰਮ ਹੁਮਾ ਕੇ ਆ ਰਹੇ ਆ, ਸਾਰੇ ਖੁਸ਼ ਹੋ ਕੇ ਜਾ ਰਹੇ ਆ। ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਆ। ਲੰਗਰ ਪ੍ਰਸ਼ਾਦੇ ਖਾ ਕੇ ਜਾ ਰਹੇ ਆ ਮਾਤਾ ਜੀ ਦਾ। ਹਾਂ, ਮਾਤਾ ਜੀ ਦਾ ਲੰਗਰ ਅਟੁੱਟ ਵਰਤ ਰਿਹਾ ਆ, ਆਈਸਕ੍ਰੀਮ, ਕੁਲਫੀਆਂ, ਸਭ ਕੁਝ ਵਰਤ ਰਿਹਾ ਜੀ।
ਸਤੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਤੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ ਜੀ। ਇਹ ਸਾਡੇ ਜਠੇਰਿਆਂ ਦਾ ਲੰਗਰ ਮੇਲਾ ਹੁੰਦਾ ਜੀ ਜੂਨ ਦੇ ਦੂਜੇ ਐਤਵਾਰ। ਇੱਥੇ ਤਰ੍ਹਾਂ ਤਰ੍ਹਾਂ ਦੇ ਲੰਗਰ, ਖੁੱਲ੍ਹੇ ਅਟੁੱਟ ਲੰਗਰ ਦੀ ਵਰਤੋਂ ਕੀਤੀ ਜਾਂਦੀ ਆ। ਦੂਰੋਂ ਦੂਰੋਂ ਲੋਕ ਦਿੱਲੀ, ਜੰਮੂ, ਗੁਰਦਾਸਪੁਰ, ਸਾਰੇ ਪੰਜਾਬ ਚੋਂ, ਦੂਰ ਦੀਆਂ ਸਟੇਟਾਂ ਚੋਂ ਵੀ ਲੋਕ ਆ ਕੇ ਇੱਥੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਂਦੇ ਆ ਜੀ। ਲੰਗਰ ਦੇ ਵਿੱਚ ਤੇ ਦੇਖਿਆ ਜਾਵੇ, ਸਵੇਰੇ ਨਾਸ਼ਤੇ ਤੋਂ ਲੈ ਕੇ ਦੁਪਹਿਰ ਦੀ ਰੋਟੀ ਤੱਕ ਦੇ ਸਾਰੇ ਤਰ੍ਹਾਂ ਦੇ ਲੰਗਰ, ਸਨੈਕਸ, ਕੁਲਫੀ, ਸ਼ੇਕ, ਹਰ ਇੱਕ ਤਰ੍ਹਾਂ ਜਿੱਦਾਂ ਜਿੱਦਾਂ ਜਿਹਦੀ ਜਿਹਦੀ ਸ਼ਰਧਾ ਦੇ ਨਾਲ ਆਪਣੀ ਉਹਦਾ ਕਰਨ ਦਾ ਮਨ 'ਚ ਹੁੰਦਾ, ਕਿਸੇ ਨੇ ਸੁੱਖਿਆ ਹੁੰਦਾ ਆ ਕਿ ਮੈਂ ਅਗਲੇ ਸਾਲ ਇਹ ਲਾਊਂਗਾ ਲੰਗਰ, ਇਸ ਲਈ ਹਰ ਤਰ੍ਹਾਂ ਦਾ ਅਲੱਗ-ਅਲੱਗ ਤਰ੍ਹਾਂ ਦਾ ਲੰਗਰ ਇੱਥੇ ਲੱਗਦਾ ਹੈ। ਤੇ ਸਾਡੇ ਇਲਾਕੇ ਦੇ ਲੋਕ ਤਾਂ ਜਿੱਥੇ ਆ ਕੇ ਆਸ਼ੀਰਵਾਦ ਲੈਂਦੇ ਹੀ ਆ ਮਾਤਾ ਰਾਣੀ ਦਾ, ਦੂਰੋਂ ਹੋ ਗਏ ਨਈਅਰ ਪਰਿਵਾਰ, ਜਿੱਥੋਂ ਜਿੱਥੋਂ ਵੀ ਆ ਸਕਦੇ ਆ, ਜਿਨ੍ਹਾਂ ਨੂੰ ਪਤਾ ਲੱਗਦਾ ਜਾ ਰਿਹਾ ਆ, ਉਹ ਸਭ ਆ ਰਹੇ ਆ। ਕਈ ਲੋਕਾਂ ਨੂੰ ਹਾਲੇ ਤੱਕ ਪਤਾ ਨਹੀਂ ਲੱਗਦਾ ਤਾਂ ਉਹਨਾਂ ਨੂੰ ਆਨਲਾਈਨ ਦੇ ਰਾਹੀਂ ਸਾਰੀਆਂ ਚੀਜ਼ਾਂ ਅੱਗੇ ਪਤਾ ਲੱਗ ਰਹੀਆਂ, ਉਹ ਆਪਣੇ ਜਠੇਰਿਆਂ ਦੇ ਮੱਥਾ ਟੇਕਣ, ਆਪਣੇ ਵੱਡੇ ਵਡੇਰਿਆਂ ਦੇ ਆ ਰਹੇ ਆ। ਜੂਨ ਦੇ ਦੂਜੇ ਐਤਵਾਰ ਇਹ ਸਾਡਾ ਮੇਲਾ ਹੁੰਦਾ। ਠੀਕ ਹੈ ਜੀ। ਜੂਨ ਦੇ ਦੂਸਰੇ ਐਤਵਾਰ। ਮੇਰੀ ਉਮਰ ਜੀ, ਮੇਰੀ ਉਮਰ ਜਿੰਨੀ ਹੋ ਗਈ, ਮੈਂ ਤਾਂ ਉਹ ਦੇਖਦਾ ਪਿਆ ਮੇਲਾ, ਮਤਲਬ ਲੱਗ ਰਹੇ ਨੂੰ ਅਸੀਂ ਜਦੋਂ ਦਾ ਹੋਸ਼ ਸਾਂਭਿਆ, ਅਸੀਂ ਦੇਖ ਰਹੇ ਹਾਂ। ਹਾਂਜੀ।
ਪੁਰਾਣੇ ਤੋਂ ਚੱਲ ਰਿਹਾ।
ਪੁਰਾਣੇ ਤੋਂ ਹੀ ਚੱਲ ਰਿਹਾ, ਸਾਡੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਜੀ। ਅਸੀਂ ਬੇਨਤੀ ਇਹੀ ਕਰਨਾ ਚਾਹੁੰਦੇ ਹਾਂ ਜੀ, ਹਰ ਸਾਲ ਸਾਡੇ ਜੂਨ ਦੇ ਦੂਸਰੇ ਐਤਵਾਰ ਇਹ ਮੇਲਾ ਹੁੰਦਾ। ਬੇਨਤੀ ਇਹੀ ਕਰਨਾ ਚਾਹੁੰਦੇ ਹਾਂ ਜੀ, ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣ, ਜਿੱਦਾਂ ਸਾਰਿਆਂ ਨੇ ਲੰਗਰ ਇੱਥੇ ਆਪਣੀ ਆਪਣੀ ਸੇਵਾ ਦੇ ਵਿੱਚ ਲਾਇਆ ਹੁੰਦਾ ਆ, ਆ ਕੇ ਉਸ ਚੀਜ਼ ਦਾ ਸਾਰੇ ਆ ਕੇ ਮੇਲੇ ਦੀ ਰੌਣਕ ਦਾ ਆਨੰਦ ਮਾਣਨ ਜੀ।
ਜੈ ਮਾਤਾ ਦੀ।
ਜੈ ਸਤੀ ਮਾਤਾ।
ਦੇਖੋ, ਤੁਹਾਡੇ ਚੈਨਲ ਦਾ ਪਹਿਲਾਂ ਸ਼ੁਕਰ ਕਰਾਂਗੇ ਵੀ ਤੁਸੀਂ, ਸ਼ੁਕਰੀਆ ਬਹੁਤ ਬਹੁਤ ਅਦਾ ਕਰਾਂਗੇ, ਤੁਸੀਂ ਸਾਡੀ ਕਵਰੇਜ ਕਰਨ ਆਏ ਆ, ਜਿਹਦੇ ਨਾਲ ਕਿ ਲੋਕਾਂ ਦੀ ਸਾਰਾ ਮੈਸੇਜ ਆਊਗਾ ਕਿ ਸਤੀ ਮਾਤਾ ਜਠੇਰੇ ਨਈਅਰ ਪਰਿਵਾਰ ਦਾ ਮੇਲਾ ਜਿਹੜਾ ਭਰਵਾਂ ਲੱਗਦਾ, ਜਿਹਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਤੇ ਅਸੀਂ ਚਾਹੁੰਦੇ ਵੀ ਇਹ ਮੇਲਾ ਮਹਾਮਾਈ ਦਾ ਸਾਨੂੰ ਆਸ਼ੀਰਵਾਦ ਮਿਲਦਾ ਰਹੇ ਤੇ ਮੇਲਾ ਸਾਡਾ ਇੱਦਾਂ ਹੀ ਭਰਦਾ ਰਹੇ। ਤੇ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਨੂੰ ਇੰਨਾ ਸਹਿਯੋਗ ਦਿੰਦੇ ਆ। ਹਰ ਤਰ੍ਹਾਂ ਦਾ ਲੰਗਰ, ਕਿਸੇ ਚੀਜ਼ ਦੀ ਇੱਥੇ ਕਮੀ ਨਹੀਂ ਹੁੰਦੀ, ਜਿਹੜੀ ਚੀਜ਼ ਮੰਗੋ ਉਹੀ ਹਾਜ਼ਰ ਆ। ਮਹਾਮਾਈ ਦੀ ਦਇਆ ਨਾਲ ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਉਹਦੇ ਕਰਕੇ ਲੋਕ ਤਰ੍ਹਾਂ ਤਰ੍ਹਾਂ ਦੇ ਲੰਗਰ ਲਾਉਂਦੇ ਨੇ। ਦੇਖੋ, ਅਮਰੀਕਾ, ਇੰਗਲੈਂਡ, ਹਾਲੈਂਡ ਤੇ ਇੱਥੇ ਸਟੇਟ ਜੰਮੂ ਲਾ ਲਓ, ਬਾਕੀ ਰਾਜਸਥਾਨ, ਛੱਤੀਸਗੜ੍ਹ, ਬਹੁਤ ਦੂਰੋਂ ਦੂਰੋਂ ਲੋਕ ਇੱਕ ਦਿਨ ਪਹਿਲਾਂ ਹੀ ਆ ਜਾਂਦੇ ਆ ਤੇ ਸਾਨੂੰ ਇੱਕ ਰਾਤ ਪਹਿਲਾਂ ਵੀ ਥੋੜ੍ਹਾ ਜਿਹਾ ਪ੍ਰੋਗਰਾਮ ਤਿਆਰ ਕਰਨਾ ਹੀ ਪੈਂਦਾ, ਲੰਗਰ ਦੀ ਵਿਵਸਥਾ, ਰਹਿਣ ਦੀ ਵਿਵਸਥਾ। ਉਹਦੇ ਕਰਕੇ ਜਿਹੜੀ ਸੰਗਤਾਂ ਸਵੇਰ ਤੋਂ ਲੈ ਕੇ 5:30 ਵਜੇ ਤੋਂ ਦਰਬਾਰ ਦਰਸ਼ਨ ਸ਼ੁਰੂ ਹੋ ਜਾਂਦੇ ਆ ਤੇ 7:30, 8 ਵਜੇ ਸ਼ਾਮ ਤੱਕ ਇੱਦਾਂ ਹੀ ਭਰਵਾਂ ਰਸ਼ ਰਹਿੰਦਾ ਹੀ ਹੈ। ਸਾਡੇ ਅੱਜ ਦੁਰਗਾ ਸਪਤਸ਼ਤੀ ਦਾ ਪਾਠ ਹੋਇਆ ਜੀ, ਉਹਦੇ 'ਚ ਲੋਕਾਂ ਨੇ ਘੱਟੋ ਘੱਟ ਸਾਡੇ ਮੇਲਾ ਹੁੰਦੇ ਨੂੰ 20-22 ਸਾਲ ਹੋ ਗਏ ਜੀ ਤੇ ਇਸੇ ਤਰ੍ਹਾਂ ਚੱਲ ਰਿਹਾ ਔਰ ਹਰ ਵਾਰੀ ਮੇਲਾ ਭਰਦਾ ਹੀ ਹੈ ਜੀ ਤੇ ਸੰਗਤਾਂ ਸਾਡੇ ਨਾਲ ਬਹੁਤ ਦੂਰੋਂ ਦੂਰੋਂ ਜੁੜ ਹੀ ਰਹੀਆਂ। ਸਾਲ ਹੋ ਗਏ ਜੀ, 2002 ਤੋਂ ਪਹਿਲਾਂ ਮੇਲਾ ਚੱਲਿਆ ਸੀ। ਨੌਜਵਾਨ ਨੂੰ ਇਹੀ ਮੈਸੇਜ ਹੈ ਜੀ, ਦੇਖੋ ਜਿਹੜੇ ਦੂਰ ਦੂਰ ਵੀ ਗਏ ਆ, ਉਹ ਆਪਣੇ ਜਠੇਰਿਆਂ ਨੂੰ ਹਮੇਸ਼ਾ ਯਾਦ ਰੱਖਣ, ਇਹਨਾਂ ਦਾ ਆਸ਼ੀਰਵਾਦ ਲੈਣ, ਇਹਨਾਂ ਤੋਂ ਬਿਨਾਂ ਆਪਣੀ ਗਤੀ ਹੈ ਨਹੀਂ। ਇਹੀ ਮੈਸੇਜ ਦੇਵਾਂਗੇ ਧਾਰਮਿਕ ਖਿਆਲਾਂ ਨਾਲ, ਜੋ ਪਰਮਾਤਮਾ ਦੇ ਘਰ ਆਪਾਂ ਨੂੰ ਚੀਜ਼ ਮਿਲ ਜਾਣੀ, ਉਹ ਕਿਤੋਂ ਹੋਰੋਂ ਨਹੀਂ ਮਿਲਣੀ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ। ਸਾਡੇ ਘੱਟੋ ਘੱਟ 30-40 ਹਜ਼ਾਰ ਬੰਦਾ ਆ ਜਾਂਦਾ ਜੀ। ਬਸ ਸੰਗਤ ਇੱਦਾਂ ਹੀ ਭਰਵਾਂ ਹੁੰਗਾਰਾ ਸਾਨੂੰ ਮਿਲਦਾ ਪਿਆ, ਉਹਨਾਂ ਦੀ ਮਨੋਕਾਮਨਾ ਮਾਤਾ ਰਾਣੀ ਪੂਰੀ ਕਰ ਰਹੀ ਆ ਤੇ ਉਹ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ, ਅੱਗੇ ਦੇ ਅੱਗੇ ਮੈਸੇਜ ਪਾ ਰਹੇ ਆ। ਹੁਣ ਸਾਡੇ ਕੋਲ ਦਿੱਲੀ ਤੋਂ ਲਾ ਲਓ, ਬਹੁਤ ਦੂਰੋਂ ਦੂਰੋਂ ਵੀ ਬੰਦੇ ਤਕਰੀਬਨ ਆ ਜਾਂਦੇ ਆ। ਜਦੋਂ ਸਟਾਰਟਿੰਗ ਪਹਿਲਾ ਮੇਲਾ ਸੀਗਾ, ਉਦੋਂ ਬੰਦਾ 1000 ਵੀ ਨਹੀਂ ਹੋਇਆ ਹੋਣਾ। ਤੇ ਸਾਡੇ ਜਿਹੜੇ ਨਈਅਰ ਪਰਿਵਾਰ ਆ, ਨੂਰਮਹਿਲ ਤੋਂ ਹੀ ਆ ਜ਼ਿਆਦਾ। ਇੱਥੇ ਘੱਟੋ ਘੱਟ ਸਾਡੇ 35-40 ਪਰਿਵਾਰ ਨੂਰਮਹਿਲ ਦੇ ਹੀ ਆ, ਉਹ ਵੀ ਬਹੁਤ ਭਰਵਾਂ ਸਹਿਯੋਗ ਦਿੰਦੇ ਸਨ।